ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਪ ਸਾਰੇ ਤੁਸੀਂ ਵਧੀਆ ਤੰਦਰੁਸਤ ਹੋਵੋਗੇ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਪਿੱਛੇ ਮੈਂ ਇੱਕ ਵੀਡੀਓ ਬਣਾਈ ਸੀ ਜਿਹੜੀ ਕਿ ਕਾਫੀ ਲੋਕਾਂ ਨੇ ਦੇਖੀ ਸੀ, ਤਾਕਤ ਦਾ ਖਜ਼ਾਨਾ, ਤੇ ਉਸ ਵੀਡੀਓ ਤੇ ਕਾਫੀ ਬੰਦਿਆਂ ਦੇ ਕਮੈਂਟ ਆਏ, ਕਾਫੀ ਨੇ ਐਪਰੀਸ਼ੀਏਟ ਕਰਿਆ, ਸਾਰਿਆਂ ਦਾ ਧੰਨਵਾਦ। ਤੇ ਉਹ ਜਿਹੜਾ ਮੈਂ ਸਮਾਨ ਤੁਹਾਨੂੰ ਦੱਸਿਆ ਸੀ ਬਣਾਉਣਾ, ਉਹ ਮੇਰਾ ਹੋ ਗਿਆ ਖਤਮ। ਤੇ ਅੱਜ ਹੁਣ ਮੈਂ ਇੱਕ ਤਾਂ ਹੁਣ ਤੁਹਾਨੂੰ ਪਤਾ ਹੈ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਤਕਰੀਬਨ ਖੰਘ ਜ਼ੁਕਾਮ ਆਲਮੋਸਟ ਸਾਰਿਆਂ ਨੂੰ ਤਕਰੀਬਨ ਹੋਈ ਹੁੰਦਾ, ਘਰ 'ਚ ਹਰੇਕ ਨੂੰ ਹੀ ਹੋਣਾ ਹੀ ਹੋਣਾ। ਤੇ ਅੱਜ ਉਸ ਚੀਜ਼ ਦੇ ਹੱਲ ਵਾਸਤੇ ਇੱਕ ਅੱਜ ਆਪਾਂ ਇੱਕ ਸਮੱਗਰੀ ਬਣਾ ਰਹੇ ਹਾਂ ਜਿਹੜੀ ਕਿ ਸਿਆਲ ਸਿਆਲ ਜੇ ਤੁਸੀਂ ਖਾਓਗੇ ਖੰਘ ਜ਼ੁਕਾਮ ਤੋਂ ਬਹੁਤ ਬਚਾਅ ਰਹਿੰਦਾ, ਬਜ਼ੁਰਗਾਂ ਬੱਚਿਆਂ ਵਾਸਤੇ ਬਹੁਤ ਲਾਹੇਵੰਦ ਚੀਜ਼ ਹੈ, ਠੀਕ ਹੈ। ਤੇ ਇਹਦੇ ਵਿੱਚ ਜੋ ਜੋ ਸਮੱਗਰੀ ਅੱਜ ਅੱਛਾ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲੈਤੇ ਆ ਛੋਲੇ ਭੁੱਜੇ ਹੋਏ ਦੋ ਕਿਲੋ, ਜਿਹਨੂੰ ਆਪਾਂ ਮਿਕਸੀ 'ਚ ਪਾ ਕੇ ਜਮਾਂ ਬਰੀਕ ਆਟਾ ਬਣਾ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਲੈਤੇ ਹੈ, ਠੀਕ ਹੈ, ਇਹਦੇ ਵਿੱਚ ਮਿਕਸੀ 'ਚ ਪਾ ਕੇ ਆਪਾਂ ਇਹਨੂੰ ਬਿਲਕੁਲ ਆਟੇ ਟਾਈਪ ਬਣਾ ਲਿਆ। ਇਹ 'ਚ ਅਖਰੋਟ ਗਿਰੀ, ਬਦਾਮ, ਠੀਕ ਹੈ, ਕਾਲੀ ਮਿਰਚ, ਖਸ ਖਸ, ਠੀਕ ਹੈ, ਕਾਜੂ, ਪਿਸਤਾ, ਠੀਕ ਹੈ, ਇਹ ਚੀਜ਼ਾਂ ਆਪਾਂ ਉਹ ਕਰੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਲੈਤਾ ਹੈ ਅੰਜੀਰ, ਠੀਕ ਹੈ, ਇਹਦੇ ਆਪਾਂ ਉਹ ਕੱਢ ਦੇਣੇ ਬੀਜ, ਇਹਨੂੰ ਬਿਲਕੁਲ ਇਸ ਤਰ੍ਹਾਂ ਲੈਣਾ, ਠੀਕ ਹੈ। ਤੇ ਇੱਕ ਆਪਾਂ ਲੈਣਾ ਹੈ, ਠੀਕ ਹੈ, ਦੇਸੀ ਘਿਓ, ਬਿਲਕੁਲ ਘਰ ਦਾ ਬਣਿਆ ਹੋਵੇ ਤਾਂ ਮੱਚ ਬੈਟਰ ਹੈ, ਨਹੀਂ ਕਿਸੇ ਵਧੀਆ ਡੇਅਰੀ ਤੋਂ ਤੁਸੀਂ ਪਰਚੇਜ ਕਰ ਸਕਦੇ ਹੋ। ਤੇ ਇੱਕ ਆਪਾਂ ਲੈਤੀਆਂ ਨੇ ਪੰਜਾਹ ਕੁ ਰੁਪਏ ਦੀਆਂ ਦਾਖਾਂ, ਠੀਕ ਹੈ। ਤੇ ਇਹ ਸਮੱਗਰੀ ਹੁਣ ਆਪਾਂ ਬਣਾਉਣੇ ਆ। ਤੇ ਬਣਾਉਣ ਦੀ ਵਿਧੀ ਹੈ ਜਿਹੜੀ, ਸਭ ਤੋਂ ਪਹਿਲਾਂ ਆਪਾਂ ਇੱਕ ਵੱਡੇ ਇਹ 'ਚ ਪਾਵਾਂਗੇ ਆਪਾਂ ਦੇਸੀ ਘਿਓ ਤਕਰੀਬਨ ਇੱਕ ਕਿਲੋ ਦੇ ਲਗਭਗ। ਜਦੋਂ ਥੋੜ੍ਹਾ ਜਿਹਾ ਘਿਓ ਤੱਤਾ ਹੋ ਜੇ, ਫਿਰ ਇਹ 'ਚ ਪਾਵਾਂਗੇ ਆਪਾਂ ਕਿਸ਼ਮਿਸ਼। ਇਹਨੂੰ ਥੋ ਤੇ ਜਦੋਂ ਆ ਦੇਖੋ, ਜਦੋਂ ਫੁੱਲ ਕੇ ਦਾਖਾਂ ਉੱਪਰ ਨੂੰ ਆ ਜਾਣ, ਫਿਰ ਇਹਦੇ ਵਿੱਚ ਆਪਾਂ ਐਡ ਕਰਾਂਗੇ ਜਿਹੜਾ ਆਪਾਂ ਬਿਲਕੁਲ ਆਟਾ ਬਣਾਇਆ ਹੋਇਆ ਹੈ ਛੋਲਿਆਂ ਦਾ, ਉਹ ਐਡ ਕਰਾਂਗੇ।
ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ ਇਹਨੂੰ ਭੁੰਨਾਂਗੇ ਆਪਾਂ ਆਟੇ ਨੂੰ। ਉਹ ਤਾਂ ਵੈਸੇ ਜਿਹੜੇ ਛੋਲੇ ਹੁੰਦੇ ਨੇ ਉਹ ਭੁੱਜੇ ਹੁੰਦੇ ਨੇ, ਪਰ ਫਿਰ ਵੀ ਆਪਾਂ ਇਹਨੂੰ ਇੱਕ ਵਾਰੀ ਇਹਦੇ ਵਿੱਚ ਭੁੰਨਾਂਗੇ ਇੱਕ ਵਾਰੀ। ਫਿਰ ਛੋਲੇ ਆਪਣੇ ਤਕਰੀਬਨ ਭੁੱਜ ਚੁੱਕੇ ਨੇ ਤੇ ਇਹਦੇ ਵਿੱਚ ਭੁੱਜਿਆ ਦਾ ਤੁਹਾਨੂੰ ਨਾ ਖੁਸ਼ਬੂ ਆਉਣ ਲੱਗ ਜਾਂਦੀ ਆ, ਪਤਾ ਲੱਗ ਜਾਂਦਾ ਵੀ ਛੋਲੇ ਭੁੱਜ ਚੁੱਕੇ ਨੇ, ਵਧੀਆ ਆਟਾ ਛੋਲਿਆਂ ਦਾ। ਤੇ ਇਹਦੇ ਵਿੱਚ ਹੁਣ ਆਪਾਂ ਮਿਕਸ ਕਰਾਂਗੇ ਜਿਹੜਾ ਆਪਾਂ ਆਟਾ ਬਣਾਇਆ ਹੋਇਆ ਬਾਕੀ ਚੀਜ਼ਾਂ ਦਾ, ਠੀਕ ਹੈ, ਉਹ ਸਾਰਾ ਵਿੱਚ ਪਾ ਦਾਂਗੇ ਇਹਦੇ। ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਖਜੂਰਾਂ। ਪਹਿਲਾਂ ਮੈਂ ਵੀਡੀਓ ਦੇ ਵਿੱਚ ਅੰਜੀਰ ਕਹਿ ਗਿਆ ਸੀ, ਮਾਫੀ ਚਾਹੁੰਦਾ, ਇਹ ਖਜੂਰਾਂ ਨੇ। ਇਹਨੂੰ ਆਪਾਂ ਇਸ ਤਰ੍ਹਾਂ ਹੀ ਕੱਢ ਕੇ ਇਹਦੀਆਂ ਹਿੜਕਾਂ ਇਹਨੂੰ ਇਸ ਤਰ੍ਹਾਂ ਹੀ ਪਾ ਦਾਂਗੇ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਪਾਵਾਂਗੇ ਸ਼ੱਕਰ, ਕਿਉਂਕਿ ਸ਼ੱਕਰ ਹੀ ਨਹੀਂ, ਸ਼ੱਕਰ ਹੀ ਪਾਉਣੀ ਹੈ, ਖੰਡ ਨਹੀਂ ਪਾਉਣੀ। ਸ਼ੱਕਰ ਤੁਸੀਂ ਸਵਾਦ ਅਨੁਸਾਰ, ਇਹ 'ਚ ਆਪਦੇ ਅਨੁਸਾਰ ਸ਼ੱਕਰ ਪਾ ਸਕਦੇ ਹੋ। ਤੇ ਜਿਹੜੇ ਕੋਈ ਸ਼ੂਗਰ ਦੇ ਮਰੀਜ਼ ਨੇ ਉਹ ਬੇਸ਼ੱਕ ਦੀ ਸ਼ੱਕਰ ਨਾ ਪਾਉਣ ਇਹਦੇ ਵਿੱਚ। ਤੇ ਫਿਰ ਇਹਨੂੰ ਜਦੋਂ ਬਿਲਕੁਲ ਇਹ ਭੁੰਨੀ ਗਈ ਫੇਰ ਸ਼ੱਕਰ ਪਾਉਣਾ। ਭੁੰਨਣ ਦਾ ਤੁਹਾਨੂੰ ਇਹਦੀ ਖੁਸ਼ਬੂ ਤੋਂ ਹੀ ਪਤਾ ਲੱਗ ਜਾਂਦਾ ਵੀ ਜਿਹੜੀ ਇਹ ਸਾਰਾ ਮਿਸ਼ਰਣ ਹੈ ਉਹ ਇੱਕਦਮ ਭੁੰਨਿਆ ਗਿਆ, ਇਹ ਇੱਕਦਮ ਬਣ ਕੇ ਤਿਆਰ ਹੈ। ਤੇ ਜੇ ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ ਨੇ ਤਾਂ ਥੋੜ੍ਹਾ ਜਿਹਾ ਘਿਓ ਹੋਰ ਪਾ ਕੇ ਤੁਸੀਂ ਇਹਦੀਆਂ ਪਿੰਨੀਆਂ ਬਣਾ ਕੇ ਰੱਖ ਸਕਦੇ ਹੋ, ਨਹੀਂ ਇਹਨੂੰ ਇਸ ਤਰ੍ਹਾਂ ਹੀ ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ। ਸੋ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਨਵੇਂ ਵਲੌਗ 'ਚ ਫਿਰ ਮਿਲਦੇ ਹਾਂ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਛੋਟੇ ਭਾਈ ਸਮਝ ਕੇ ਮਾਫੀ ਚਾਹੁੰਦਾ। ਤੇ ਇੱਕ subscribe please, like and share ਕਰ ਲਿਆ ਕਰੋ, ਕਿਉਂਕਿ ਸਾਰਾ ਦਿਨ ਕੋਰਟ 'ਚ ਭੱਜ ਨੱਠ, ਫਿਰ ਇਹਦੇ ਵਾਸਤੇ ਟਾਈਮ ਕੱਢਣਾ, ਠੀਕ ਹੈ, ਬਹੁਤ ਮਿਹਨਤ ਦੀ ਲੋੜ ਹੈ। ਤੇ ਪ੍ਰਮਾਤਮਾ ਬਸ ਐਂ ਮਿਹਨਤ ਕਰਾਈ ਜਾਵੇ। ਤੇ ਧੰਨਵਾਦ ਮੇਰੇ ਗੁਰੂ ਸਾਹਿਬ ਦਾ, ਗੁਰਦਾਸ ਜੀਆਂ ਦਾ, ਜਿਹੜੇ ਕਿ ਆਪਾਂ ਨੂੰ ਆਹ ਕੰਮ ਕਰਨ ਦੀ ਵਿਹਲ ਦੇ ਦਿੰਦੇ ਨੇ ਉਹ, ਤੇ ਐਪਰੀਸ਼ੀਏਟ ਕਰਦੇ ਰਹਿੰਦੇ ਆ ਵੀ ਕਰਿਆ ਕਰ ਸੌਂਕਾ।
ਕੰਮ ਤਾਂ ਚਲੋ ਬੰਦੇ ਦਾ ਕਰਮ ਹੁੰਦਾ, ਆਪਦਾ ਕਰਨਾ ਜ਼ਰੂਰੀ ਹੈ, ਪਰ ਇਹਦੇ ਨਾਲ ਇੱਕ ਤਾਂ ਬੰਦੇ ਦੀ ਮੈਮਰੀ ਬਣ ਜਾਂਦੀ ਹੈ ਚੰਗੀ ਫੇਸਬੁੱਕ ਤੇ, ਠੀਕ ਹੈ। ਕੱਲ੍ਹ ਨੂੰ ਜ਼ਿੰਦਗੀ ਦਾ ਪਤਾ ਨਹੀਂ ਕਦੋਂ ਆਪਾਂ ਸਵਰਗ ਸੁਧਾਰ ਜਾਈਏ, ਤਾਂ ਸੇਕੜ ਨੂੰ ਪਰਿਵਾਰ ਇਹੀ YouTube ਹੀ ਦੇਖ ਲਿਆ ਕਰੂਗਾ ਵੀ ਬੰਦਾ ਹੈਗਾ, ਠੀਕ ਹੈ। ਤੋ ਧੰਨਵਾਦ ਸਾਰਿਆਂ ਦਾ, ਪਿਆਰ ਭਰੀ ਦੁਬਾਰੇ ਫੇਰ ਸਤਿ ਸ੍ਰੀ ਅਕਾਲ। Love you all, tata, bye bye.